ਮੇਰਾ ਨਾਮ ਮੰਜਲੀ ਹੈ। ਅਸੀਂ ਉੱਤਰ ਹਲਕੇ ਲੁਧਿਆਣੇ ਵਿੱਚ ਰਹਿੰਦੇ ਹਾਂ ਤੇ ਅਸੀਂ ਮਾਨ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਸਾਡੇ ਪਹਿਲਾਂ ਬਿੱਲ ਬਹੁਤ ਆਉਂਦੇ ਸੀ, ਪਰ ਹੁਣ ਜਦੋਂ ਦੇ ਸਾਡੇ ਬਿੱਲ ਮਾਫ ਕੀਤੇ ਆ ਤੇ ਉਦੋਂ ਦਾ ਬਿੱਲ ਸਾਡਾ ਜ਼ੀਰੋ ਆਉਂਦਾ।
ਮੇਰਾ ਨਾਮ ਜਸਵਿੰਦਰ ਕੌਰ, ਮੈਂ ਲੁਧਿਆਣਾ ਹਲਕਾ ਉੱਤਰੀ ਦੀ ਰਹਿਣ ਵਾਲੀ ਹਾਂ। ਸਾਡਾ ਪਹਿਲਾਂ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ, ਪਰ ਜਦੋਂ ਦੀ ਮਾਨ ਸਰਕਾਰ ਆਈ ਹੈਗੀ ਆ, ਉਦੋਂ ਦੇ ਸਾਡੇ ਬਿੱਲ ਜ਼ੀਰੋ ਆਉਂਦੇ ਹੈਗੇ ਆ।
ਪਹਿਲਾਂ ਬਿਜਲੀ ਦੇ ਬਿੱਲ ਬਹੁਤ ਆਉਂਦੇ ਸੀਗੇ, ਹੁਣ ਉਹਨਾਂ ਦੇ ਧੰਨਵਾਦ ਕਿਰਪਾ ਦੇ ਨਾਲ ਕਾਫੀ ਗੁੰਜਾਇਸ਼ ਹੋ ਗਈ ਬਿੱਲਾਂ 'ਚ। ਸਾਡੇ ਕਿਤੇ ਇਹੀ ਬੱਚੇ ਦੀ ਸਕੂਲ ਦੀਆਂ ਫੀਸਾਂ ਫਾਸਾਂ ਦੇ ਕੰਮ ਆ ਜਾਂਦੇ ਆ।
ਪਿਆਰੋ ਸਾਡਾ ਨਾਮ ਹੈ। ਬਿਜਲੀ ਦਾ ਬਿੱਲ ਬਹੁਤ ਆਉਂਦਾ ਸੀ ਅੱਗੇ, ਹੁਣ ਸਾਡਾ ਬਿੱਲ ਮਾਫ ਆ।
90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਣ ਲੱਗੀ ਵੀ ਫ੍ਰੀ? ਨੀਅਤ ਸਾਫ਼ ਹੈ, ਨੀਅਤ ਸਾਫ਼ ਹੈ, ਇਮਾਨਦਾਰੀ ਹੈ, ਬਸ ਇਹਦੇ ਕਰਕੇ ਹੈ।
ਮੈਂ ਧੰਨਵਾਦੀ ਹਾਂ ਮਾਨ ਸਰਕਾਰ ਦਾ।
ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ। ਜਿਹੜਾ ਪੈਸਾ ਸਾਡਾ ਬਚਦਾ ਹੈਗਾ ਬਿਜਲੀ ਦੇ ਬਿੱਲ ਦਾ, ਉਹ ਅਸੀਂ ਆਪਣੇ ਹੋਰ ਕੰਮਾਂ ਵਾਸਤੇ ਖਰਚ ਕਰਦੇ ਹੈਗੇ ਆ।